ਤੇਕ ਇਨਫੋਰਮੇਸ਼ਨ 아이ਸੀ ਸਾਨੂੰ ਕੰਟਰੋਲ ਰੂਮ ਤੋਂ ਐਸਐਚਓ ਕਤਵਾਲੀ ਕੋਲ ਇਨਫੋਰਮੇਸ਼ਨ ਆਈਸੀ ਪੁਲਿਸ ਕੋ ਕਿ ਜਿਹੜਾ ਇੱਕ ਨਵਨੀਤ ਨਾਮ ਦਾ ਬੰਦਾ 33 ਸਾਲ ਦੀ ਉਮਰ ਸੀ ਇਹਨੂੰ ਕੋਈ ਮਰੀਆਂ ਵਿੱਚ ਇਹਦਾ ਕਤਲ ਕਰ ਦਿੱਤਾ ਗਿਆ ਤੇ ਇਹਦੇ ਉੱਪਰ ਫਾਇਰ ਹੋਏ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਐਸਪੀ ਸਿਟੀ ਦੇ ਅੰਦਰ ਡੀਐਸਪੀ ਸਿਟੀ 1 ਤੇ ਐਸਐਚਓ ਕਤਵਾਲੀ ਤੇ ਇਹਨਾਂ ਦੀ ਟੀਮ ਐਸਐਚਓ ਡਿਵੀਜ਼ਨ ਨੰਬਰ 2 ਇੰਨਾ ਸਾਰਿਆਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਵਿਦਨ 48 ਆਰਸ ਉਹ ਬੰਦਿਆਂ ਨੂੰ ਅਰੈਸਟ ਕਰ ਲਿਆ ਤੋਂ ਉਹਨਾਂ ਨੂੰ ਗੱਡੀ ਜਿਹੜੀ ਯੂਜ਼ ਕੀਤੀ ਗਈ ਸੀ ਉੱਥੇ ਟਰਾਂਸਪੋਰਟ ਲਈ ਉਹ ਵੀ ਰਿਕਵਰ ਕਰ ਲਈ ਜੀ ਤੇ ਦੋ ਜਿਹੜੇ ਵੈਪਨ ਸੀਗੇ ਉਹ ਵੀ ਰਿਕਵਰ ਕਰ ਲਏਗੇ ਇੱਕ 315 ਬੋਰ ਦੀ ਰਾਈਫਲ ਹੈ ਤੇ ਇੱਕ 32 ਬੋਰ ਦਾ ਰਵਲਵਰ ਹੈ ਚਾਰ ਜ਼ਿੰਦਾ ਰਾਉਂਡ ਰਿਕਵਰ ਹੋਏ 315 ਬੋਰ ਦੇ ਵੈਪਨ ਦੇ ਤੇ 10 ਜ਼ਿੰਦਾ ਰਾਉਂਡ ਰਿਕਵਰ ਹੋਏ ਹੈ 32 ਬੋਰ ਦਾ ਰਵਲਵਰ ਜਿਹੜਾ ਵੈਪਨ ਉਸ ਵale ਯੂਜ਼ ਕੀਤਾ ਗਿਆ ਸੀ ਉੱਥੇ ਮਾਰਨ ਵਾਸਤੇ ਉਹ 315 ਬੋਰ ਦੇ 2 ਖੋਲ ਤੇ ਬਰਾਮਦ ਹੋਏ ਸੀ ਮੌਕੇ ਤੋਂ ਉਹ ਵੀ ਰਿਕਵਰ ਕੀਤੇ ਗਏ ਨੇ ਜਿਹੜੀ ਵਜ੍ਹਾ ਰੰਜੀਤ ਹੈ ਇੰਨਾ ਦੀ ਜਿਹੜਾ ਮਰਨ ਵਾਲਾ ਸੀਗਾ ਉਹ ਮੂੰਹ ਬੋਲਾ ਮੁੰਡਾ ਸੀਗਾ ਹਰਦੀਪ ਟਵਾਣਾ ਦੇ ਉਹਨਾਂ ਨੇ ਕੋਈ ਹੋਟਲ ਵਗੈਰਾ ਇਹਦੇ ਨਾਮ ਤੇ ਕਰਵਾਇਆ ਸੀਗਾ ਆਫਟਰ ਇਸ ਡੇਟ ਤੇ ਉਹ ਹਰਦੀਪ ਟਵਾਣਾ ਦੇ ਇਹ ਰਿਸ਼ਤੇਦਾਰ ਨੇ ਜਿਹੜਾ ਮਿੱਠੂ ਹੈ ਜਿਹੜਾ ਇੱਕ ਬੰਦਾ ਅਰੈਸਟ ਹੋਇਆ ਰਕबीर ਸਿੰਘ ਮਿੱਠੂ ਇਹ ਉਹਦਾ ਬ੍ਰਦਰ ਸੀਗਾ ਇਹ ਰੰਜੀਸ਼ ਰੱਖਦਾ ਸੀ ਕਿ ਜਿਹੜਾ ਹੋਟਲ ਦਾ ਕਾਫੀ ਉਹ ਵੈਲਿਊਏਬਲ ਹੈ ਉਹ ਇਹਦੇ ਨਾਮ ਤੇ ਕਰਵਾ ਦਿੱਤਾ ਤੇ ਸਾਨੂੰ ਉਸ ਪ੍ਰਾਪਰਟੀ ਤੋਂ ਕੁਝ ਨਹੀਂ ਮਿਲਿਆ ਉਹਦੇ ਕਰਕੇ ਇਹਨੇ ਮਿੱਤੂ ਨੇ ਤੇ ਮਲਕੀਤ ਸਿੰਘ ਨੇ ਇਹਨਾਂ ਦੋਵਾਂ ਨੇ ਰਲ ਕੇ ਸਾਜ਼ਿਸ਼ ਰਚੀ ਸੀ ਕਿ ਸੋ ਜਿਹੜੀ ਸਾਡੇ ਕੋਲ ਤਫਤੀਸ਼ ਤੇ ਹਜੇ ਤੱਕ ਗੱਲ ਲੱਗੀ ਹੈ ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਇਹਨੂੰ ਮਾਰਨ ਦੀ ਬਟ ਮੌਕਾ ਇਹਨਾਂ ਨੂੰ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਹੁਣੇ ਪਲਾਨ ਜਿਹੜਾ ਸੀਗਾ ਐਗਜ਼ੀਕਿਊਟ ਕੀਤਾ ਜਿਹੜਾ ਰਕबीर ਸਿੰਘ ਉਰਫ ਮਿੱਠੂ ਐ ਉਸਤੇ ਪਹਿਲਾਂ ਇੱਕ 1995 ਦਾ ਪਰਚਾ ਹੈਗਾ 8514 ਜਿਹੜਾ ਮਲਕੀਤ ਸਿੰਘ ਹੈ ਇਹਦੇ ਤਿੰਨ ਪਰਚੇ ਦਰਜ ਨੇ ਇਹ ਸਾਰੇ ਪੁਰਾਣੇ ਪਰਚੇ ਨੇ 1985 1999 ਦੇ ਐਨਡੀਪੀਐਸ ਦੇ ਪਰਚੇ ਨੇ ਤੇ ਆਮ ਜਨਰਲ ਫਿਕਸਾਈਜ਼ਡ ਸੋ ਇਹ ਕ੍ਰਿਮੀਨਲ ਮਾਈਂਡ ਸੀਗੇ ਦੋਨੋਂ ਇਹਨਾਂ ਨੇ ਸਲਾਹ ਕਰਕੇ ਅਰਲੀ ਮਾਰਨਿੰਗ ਬਾਹਰ ਦਾਤ ਕੀਤੀ ਜਿਸ ਵਲੇ ਨਗਮੀਤ ਸਿੰਘ ਆਪਣੇ ਤਾਏ ਦੇ ਫੋਟੋ ਵੀ ਚੋਂ ਜਾ ਰਿਹਾ ਸੀਗਾ ਉੱਥੇ ਸ਼ਮਸ਼ਾਨ ਘਾਟ 'ਚ ਉਸ ਵਲੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ 29 ਤਰੀਕ ਨੂੰ ਇਹ ਵਾਰਦਾਤ ਹੋਈ ਹੈ ਤੇ 1 ਤਰੀਕ ਨੂੰ ਇਹ ਦੋਨੋਂ ਬੰਦੇ ਅਰੈਸਟ ਕਰ ਲਏ ਗਏ ਅਲੋਂਗ ਵਿਦ ਡਿਫਰੈਂਟ ਰਿਕ ਸਰਕਾਰ ਜਿੰਨੇ ਤੋਂ ਹਾਂਜੀ ਉਮਰ ਕਿੰਨੀ ਬਜ਼ੁਰਗ ਹੈ ਉਮਰ 68 ਸਾਲ ਹੈ ਇਹ ਮਿੱਠੂ ਦੀ ਤੇ ਮਲਕੀਤ ਦੀ ਵੀ ਆਲਮੋਸਟ 65-70 ਨਾਲ ਮਲਕੀਤ ਨੂੰ ਕੀ ਲਾਲਚ ਦਿੱਤਾ ਗਿਆ ਜਿਹੋ ਕੱਟਾ ਦੇ ਸਾਹਮਣੇ ਮਲਕੀਤ ਤੇ ਰਖਵੀਰ ਜਿਹੜੇ ਨੇ ਇਹ ਯਾਰ ਦੋਸਤ ਸੀਗੇ ਆਪਸ 'ਚ ਮਲਕੀਤ ਦਾ ਨਿਸ਼ਾਨਾ ਚੰਗਾ ਸੀਗਾ ਸੋ ਇਸ ਕਰਕੇ ਰਕबीर ਉਹਨੂੰ ਨਾਲ ਲੈ ਕੇ ਆਇਆ ਸੀ ਕਿ ਉੱਥੇ ਜਿਹੜਾ ਫਾਇਰ ਵਗੈਰਾ ਕਰਨਾ ਹੈ ਉਹ ਸਾਹਿਬ ਨਾਲ ਉਹਦਾ ਨਿਸ਼ਾਨਾ ਚੰਗਾ ਹੈ ਇਸ ਕਰਕੇ ਉਹ ਕਰ ਦੂਗਾ ਬਟ ਹਜੇ ਇਹ ਤਫਤੀਸ਼ ਦਾ ਮੁੱਦਾ ਹੈ ਕਿ ਦੋਵੇਂ ਇਕੱਠੇ ਕਿਸ ਕਾਰਨ ਕਰਕੇ ਹੋਏ ਤੇ ਕਿਉਂ ਇਹਨਾਂ ਨੇ ਫਾਇਰ ਨੂੰ ਚੁਣਿਆ ਫਾਇਰ 315 ਨਾਲ ਪਰ ਦੂਜਾ ਜਿਹੜਾ ਫਾਇਰ ਕਰਨ ਵਾਲਾ ਕੋਣ ਹੈ ਹਾਂਜੀ ਫਾਇਰ ਜਿਹੜੇ ਦੋਸ਼ੀ ਬਣੋਗੇ ਫਾਇਰ ਜਿਹੜਾ ਹੈਗਾ ਜਿਹੜੀ ਸਾਡੇ ਕੋਲ ਸੀਸੀਟੀਵੀ ਫੁਟੇਜ ਹੈ ਉਹਦੇ ਚ ਇੱਕ ਬੰਦੇ ਵੱਲੋਂ ਫਾਇਰ ਕੀਤੇ ਗਏ ਉਹ ਐਸਟੈਬਲਿਸ਼ ਕਰਨਾ ਹੈ ਬਾਕੀ ਇਹ ਕਿੰਨੇ ਫਾਇਰ ਕੀਤੇ ਸੋ ਤਫਤੀਸ਼ ਦਾ ਮੁੱਦਾ ਜਿਹੜਾ ਮੈਂ ਦੱਸਿਆ ਅਲੀ ਨਾ ਜੀ ਜਿਹੜਾ ਗਾੜੀ ਵੀ ਹੈਗਾ ਕਿਹਦਾ ਕਿਹਦਾ ਨਿਸ਼ਾਨਾ ਚੱਲ ਜਾਗਾ ਕਿ ਉਹਨਾਂ ਕੋਲ ਟ੍ਰੇਨਿੰਗ ਜਾਂ ਕਿਸੇ ਦਾ ਨਿਸ਼ਾਨਾ ਕਿਉਂ ਚੱਲ ਰਿਹਾ ਹੈ ਆਈ ਸਰੀ ਨਾ ਜੀ ਕੋਈ ਰਿਸ਼ਤੇਦਾਰੀ ਵੀ ਨਹੀਂ ਕੋਈ ਸਪੈਸ਼ਲ ਟ੍ਰੇਨਿੰਗ ਨਹੀਂ ਬਟ ਇਹ ਪਤਾ ਲੱਗਾ ਕਿ ਉਹਦਾ ਨਿਸ਼ਾਨਾ ਚੰਗਾ ਸੀਗਾ ਜਿਹਦੇ ਕਰਕੇ ਇਹਨੂੰ ਇਨਵੋਲ ਕੀਤਾ ਗਿਆ ਸੀ ਰਿਸ਼ਤੇਦਾਰੀ ਵੀ ਸੀ ਕੋਈ ਆ ਜਿਹੜਾ ਹਰਦੀਪ ਤਵਾਣਾ ਜਿਹਦਾ ਇਹ ਮੂੰਹ ਬੋਲਾ ਬੇਟਾ ਸੀਗਾ ਜਿਹਨੂੰ ਮਾਰਿਆ ਗਿਆ ਉਹ ਬ੍ਰਦਰ ਸੀਗਾ ਮਿੱਠੂ ਦਾ ਉਹ ਲਾਜਿਤ ਸੀ ਤੇ ਕੈਸੇ ਸੀਗਾ ਹੱਥ ਕੋ ਪਿਛਲਾਜਿਤ ਹੋ ਗਿਆ ਸੀ ਤੇ ਅਰੇਸਟ ਪਟਿਆਲੇ ਉਹਨਾਂ ਦਾ ਮੋਰੀ ਤੋਂ ਉਹ ਪ੍ਰੋਪਰਟੀ ਤੋਂ ਹੋਰ ਵੀ ਪ੍ਰੋਪਰਟੀ ਬੋਲਣਾ ਹਜੇ ਤੱਕ ਜਿਹੜੀ ਤਫਤੀਸ਼ ਆਇਆ ਕਿ ਹੋਟਲ ਉਹਦੇ ਨਾਮ ਕਰਵਾਇਆ ਸੀਗਾ ਬਾਕੀ ਜਿਹੜਾ ਅੱਗੇ ਤਫਤੀਸ਼ ਚੱਲੂਗੀ ਉਹਦੇ ਇਸ ਕਲੀਅਰ ਹੋਏਗਾ ਕਿ ਹੋਰ ਵੀ ਕੋਈ ਸੀਗਾ ਕਿ ਨਹੀਂ ਬਿਕੋਜ਼ ਇਹਨਾਂ ਨੂੰ ਜਿਹਨੇ ਮਾਰਨ ਵਾਲੇ ਨੇ ਇਹਨਾਂ ਨੇ ਜਿਹੜੀ ਵਜ੍ਹਾ ਰੰਜਿਸ਼ ਦੱਸੀ ਉਹ ਹੋਟਲ ਦੀ ਦੱਸੀ